ਹਾਂਜੀ ਦੋਸਤੋ, Kudrat dairy farm Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਕੱਲ੍ਹ ਨਾ ਇੱਕ ਆਹ ਫੀਵਰ ਹੋ ਰਿਹਾ ਹੈ ਜਾਨਵਰਾਂ ਨੂੰ, ਬਹੁਤ ਸਾਰਾ ਬੁਖਾਰ, ਕਦੀ ਕਈਆਂ ਨੂੰ 103, 104। ਜਿਵੇਂ ਆਹ ਆਪਣਾ ਐਨਵਾਇਰਮੈਂਟ ਚੇਂਜ ਹੋ ਰਿਹਾ, ਉਦਾਂ ਹੀ ਆਪਣੇ ਐਨੀਮਲ ਥੋੜ੍ਹੇ ਥੋੜ੍ਹੇ ਚੇਂਜ ਹੋ ਰਹੇ ਆ। ਕੋਈ ਵੀਰ ਟਾਈਮ ਨਾਲ ਨਵਾ ਲੈਂਦਾ, ਕੋਈ ਲੇਟ ਨਵਾਉਂਦਾ, ਉਹਦੇ ਕਰਕੇ ਸਾਰਾ ਨਾ ਅਪਸੈਟ ਜਿਹਾ ਹੋ ਰਿਹਾ। ਸੋ ਦੋਸਤੋ, ਬੜੇ ਭਰਾਵਾਂ ਦੇ ਜਿਹੜੇ ਫੋਨ ਵੀ ਆਏ ਆ, ਕੇਸ ਵੀ ਆਉਂਦੇ, ਫੀਲਡ ਵਿੱਚ ਜਾਈ ਜਾਂਦੇ ਆ। ਸੋ ਮੈਂ ਕਿਹਾ ਵੀ ਅੱਜ ਭਰਾਵਾਂ ਦੇ ਨਾਲ, ਦੋਸਤਾਂ ਦੇ ਨਾਲ, ਆਪਣਾ ਕਿਸਾਨਾਂ ਦੇ ਨਾਲ, ਪਸ਼ੂ ਪਾਲਕਾਂ ਦੇ ਨਾਲ, ਫਾਰਮਰ ਵੀਰਾਂ ਦੇ ਨਾਲ ਅੱਜ ਆਪਾਂ ਉਸ ਟੌਪਿਕ ਤੇ ਗੱਲ ਕਰਦੇ ਹਾਂ। ਸੋ ਦੋਸਤੋ, ਤੁਹਾਡੇ ਪਸ਼ੂ ਨੂੰ ਜਦੋਂ ਵੀ ਬੁਖਾਰ ਹੁੰਦਾ 100 ਆਪਣਾ 4, 105 ਜਾਂ 103, ਜਿਹੜਾ ਅੱਜ ਇਸ ਮੌਸਮ 'ਚ ਬੁਖਾਰ ਹੋ ਰਿਹਾ ਐਸ ਆਪਣਾ ਅਕਤੂਬਰ ਮਹੀਨੇ ਦੇ ਵਿੱਚ, ਅਕਤੂਬਰ ਦੇ ਵਿੱਚ ਜਿਹੜਾ ਫੀਵਰ ਹੋ ਰਿਹਾ। ਸੋ ਦੋਸਤੋ, ਇਹਦੇ ਲਈ ਇੱਕ ਬਹੁਤ ਹੀ ਵਧੀਆ ਟੀਕਾ ਹੈਗਾ ਨਿਮੋਸਲਾਈਡ ਪੈਰਾਸੀਟਾਮੋਲ। ਸੋ ਦੋਸਤੋ, ਇਹ ਇੱਕ ਐਦਾਂ ਦਾ ਸਾਲਟ ਏ ਨਿਮੋਸਲਾਈਡ ਪੈਰਾਸੀਟਾਮੋਲ ਵੀ ਇਹ as a pain killer, as a antibiotic, as a antiseptic ਵੀ ਇਹ ਕੰਮ ਕਰਦਾ। ਇਹ ਬਹੁਤ ਹੀ ਵਧੀਆ ਜ਼ਬਰਦਸਤ ਟੀਕਾ, ਕੋਈ ਹੋਰ ਟੀਕਾ ਲਾਉਣ ਦੀ ਲੋੜ ਨਹੀਂ ਗੀ। ਸੋ ਦੋਸਤੋ, ਜਦੋਂ ਵੀ ਤੁਹਾਡੇ ਪਸ਼ੂ ਨੂੰ ਬੁਖਾਰ ਏ ਜਾਂ ਟੈਂਪਰੇਚਰ ਲੋ ਏ ਜਾਂ ਆਪਣਾ ਟੈਂਪਰੇਚਰ 96 ਡਿਗਰੀ, 97, 98 ਆਪਣਾ ਫਾਰਨਹੀਟ ਤੇ ਆ, ਤੇ ਤੁਸੀਂ ਦੋਸਤੋ ਇਹ ਜਿਹੜਾ ਟੀਕਾ ਹੈਗਾ, ਇਹਦੀ ਡੋਜ਼ ਸਫੀਸ਼ੀਐਂਟ ਜਿਹੜੀ ਡੋਜ਼ ਹੈਗੀ ਆ 15 ml ਹੈਗੀ ਦੋਸਤੋ, ਵਨ ਟਾਈਮ। ਇਹ ਤੁਸੀਂ ਲਗਾਤਾਰ ਜਿਹੜਾ ਹੈਗਾ 2-3 ਦਿਨ ਲਾ ਦਿਓ, ਤੁਹਾਡੇ ਪਸ਼ੂ ਦਾ ਜਿਹੜਾ ਬੁਖਾਰ ਹੈ ਉਹ ਬਿਲਕੁਲ ਠੀਕ ਹੋ ਜੂ। ਜੇ ਤੁਹਾਡਾ ਪਸ਼ੂ ਦੀ ਹੈਗਾ 50 ਕਿਲੋ ਆਪਣਾ ਬੋਡੀ weight ਹੈ, ਸੋ ਦੋਸਤੋ ਤੁਸੀਂ ਉਹਦੇ ਛੋਟਾ ਕਟੜੂ, ਉਹਨੂੰ ਆਪਾਂ 5 ml ਇਹ ਟੀਕਾ ਲਾ ਸਕਦੇ ਹਾਂ ਨਿਮੋਸਲਾਈਡ ਦਾ। ਸੋ ਦੋਸਤੋ, ਇਹ ਬਹੁਤ ਹੀ ਵਧੀਆ ਇੰਜੈਕਸ਼ਨ ਆ, 5 ml ਲਾ ਦਿਓ ਤੇ ਜੇ ਵੱਡਾ ਐਨੀਮਲ ਤੇ ਉਹਨੂੰ 15 ml ਤੁਸੀਂ ਇਹ ਟੀਕਾ ਲਾਉਣਾ ਦੋਸਤੋ IM। ਕਦੀ ਵੀ IV ਤੁਸੀਂ ਇਹ ਟੀਕਾ ਨਹੀਂ ਲਾਉਣਾ। ਸੋ IM ਡੂੰਘਾ ਲਾਉਣਾ ਦੋਸਤੋ ਮਾਸ ਦੇ ਵਿੱਚ। ਸੋ ਇਹ ਤੁਸੀਂ ਵੱਧ ਤੋਂ ਵੱਧ 2 ਦਿਨ ਲਾ ਦਿਓ, 2 ਦਿਨ ਬਹੁਤ ਹੁੰਦਾ। ਇਹ ਪਹਿਲੇ ਦਿਨ ਹੀ ਫੀਵਰ ਠੀਕ ਕਰ ਦੇਗਾ। ਸੋ ਜੇ ਤੁਹਾਨੂੰ ਲੱਗੇ ਮਾੜਾ ਮੋਟਾ ਰਹਿ ਗਿਆ ਤਾਂ ਅਗਲੇ ਦਿਨ ਲਾ ਦਿਓ। ਸੋ ਦੋਸਤੋ, ਮੇਰੇ ਕੋਲ ਇੱਕ ਰੈਪਰ ਵੀ ਇਸ ਦਾ ਇੰਜੈਕਸ਼ਨ ਦਾ ਹੈਗਾ, ਮੈਂ ਆ ਇਹਦਾ ਨਾਂ ਹੈਗਾ, ਇਹ ਬੜੇ ਨਾਵਾਂ ਨਾਲ ਆਉਂਦਾ ਪਰ ਆਪਾਂ ਨਾਂ ਲੈਣਾ ਹੈ, ਆਪਾਂ ਸਾਲਟ ਲੈਣਾ ਨਿਮੋਸਲਾਈਡ ਐਂਡ ਪੈਰਾਸੀਟਾਮੋਲ ਓਨਲੀ। ਇਹ IM ਲੱਗਦਾ, IV ਨਹੀਂ ਲੱਗਦਾ। ਤੇ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਨੋਟ ਕਰਨ ਵਾਲੀ ਜੇ, ਇਹ ਦੁੱਧ ਦੇ ਵਿੱਚ ਇੱਕ ਹਫ਼ਤਾ ਆਉਂਦਾ ਹੈ।
ਇੱਕ ਹਫ਼ਤਾ ਇਹ ਦੁੱਧ ਵਿੱਚ ਆਉਂਦਾ ਜੇ ਦੋਸਤੋ, ਇਸ ਗੱਲ ਦਾ ਪੂਰਾ ਖਿਆਲ ਰੱਖਿਓ। ਤੇ ਦੁੱਧ ਜਿਹੜਾ ਤੁਸੀਂ ਇਹਦਾ ਹੈਗਾ ਉਹਨੂੰ ਚੰਗੀ ਤਰ੍ਹਾਂ ਉਬਾਲ ਕੇ ਪੀਣਾ, ਐਵੇਂ ਕੱਚਾ ਦੁੱਧ ਨਹੀਂ ਪੀਣਾ, ਨਾ ਹੀ ਬੱਚਿਆਂ ਨੂੰ ਪਿਆਉਣਾ। ਜਦੋਂ ਆਪਾਂ ਇਹ ਟੀਕਾ ਐਨੀਮਲ ਨੂੰ ਲਾਤਾ, ਇਹ ਇੱਕ ਹਫ਼ਤਾ ਆਉਂਦਾ ਦੁੱਧ ਦੇ ਵਿੱਚ। ਚਲੋ ਮੀਟ ਤਾਂ ਆਪਣੇ ਬੀਫ ਤਾਂ ਬਣਦਾ ਨਹੀਂਗਾ, ਵੈਸੇ ਬੀਫ ਤਾਂ ਬਾਹਰ ਹੀ ਬਣਦਾ, ਚਲੋ ਬੀਫ ਦੇ ਵਿੱਚ 28 ਦਿਨ ਆਉਂਦਾ ਦੋਸਤੋ। ਇਸ ਗੱਲ ਦਾ ਬਹੁਤ ਤੁਸੀਂ ਧਿਆਨ ਰੱਖਣਾ। ਤੁਸੀਂ ਇਹ ਬੀਫ ਵਾਲਾ ਨਹੀਂ ਰੱਖਣਾ, ਤੁਸੀਂ ਇਹ ਰੱਖਣਾ ਇੱਕ ਹਫ਼ਤਾ ਜਿਹੜਾ ਇਹਦਾ ਹੈਗਾ ਆਪਣਾ 1 ਵੀਕ ਦੋਸਤੋ, ਇਹ ਤੁਸੀਂ ਜ਼ਰੂਰ ਰੱਖਣਾ ਖਿਆਲ ਵੀ ਦੁੱਧ ਜਿਹੜੇ ਪਸ਼ੂ ਨੂੰ ਤੁਸੀਂ ਇਹ 2 ਦਿਨ ਲਾਤਾ, ਸੋ ਉਹਦਾ ਜਿਹੜਾ ਦੁੱਧ ਦੇ ਦੋਸਤੋ ਤੁਸੀਂ ਚੰਗੀ ਤਰ੍ਹਾਂ ਉਬਾਲ ਕੇ ਫਿਰ ਪੀਣਾ, ਕੱਚਾ ਨਹੀਂ ਪੀਣਾ। ਸੋ ਇਹਦੇ ਤੁਹਾਨੂੰ ਨੁਕਸਾਨ ਹੋ ਸਕਦੇ ਆ। ਤੁਹਾਡੇ ਪਸ਼ੂ ਨੂੰ ਬੁਖਾਰ ਏ, ਟੈਂਪਰੇਚਰ ਲੋ ਏ, ਟੈਂਪਰੇਚਰ ਹਾਈ ਏ, ਦੋਨਾਂ ਦੇ ਵਿੱਚ ਇਹ ਯੂਜ਼ ਹੁੰਦਾ ਇਹ ਨਿਮੋਸਲਾਈਡ ਐਂਡ ਪੈਰਾਸੀਟਾਮੋਲ। ਸੋ ਇਹ ਆਪਣਾ ਮੈਂ ਕਹਾਂਗਾ ਵੀਰੇ ਨੂੰ ਚੰਗੀ ਤਰ੍ਹਾਂ ਵਿਖਾ ਦਿਓ, ਕਈ ਭਰਾ ਸਕਰੀਨਸ਼ਾਟ ਲੈ ਲੈਣਗੇ। ਆਹ ਸਾਲਟ ਤੁਸੀਂ ਲੈਣਾ ਦੋਸਤੋ, ਇਹ ਆਪਣਾ 15-15 ml ਡੂੰਘਾ ਮਾਸ ਚ ਲਾਉਣਾ। ਸੋ ਦੋਸਤੋ, ਇਹ ਅੱਜ ਆਪਾਂ ਇੱਕ ਫੀਵਰ ਬਾਰੇ ਆਮ ਜਿਹੜਾ ਚੱਲਣ ਵਾਲਾ ਲੱਗਣ ਵਾਲਾ ਇੰਜੈਕਸ਼ਨ ਸੀਗਾ ਉਹਦੇ ਬਾਰੇ ਗੱਲ ਕੀਤੀ ਏ। ਸੋ ਇਸ ਤੋਂ ਅੱਗੇ ਆਪਾਂ ਹੋਰ ਜਿਹੜੀਆਂ ਮੈਡੀਸਨ ਨੇ, ਜਿਵੇਂ ਜਿਵੇਂ ਤੁਹਾਡੀਆਂ ਪ੍ਰੋਬਲਮ ਸਾਹਮਣੇ ਆਈ ਜਾਣਗੀਆਂ, ਉਹਨਾਂ ਬਾਰੇ ਤੁਹਾਡੇ ਨਾਲ ਡਿਸਕਸ ਕਰਦੇ ਰਵਾਂਗੇ। ਮੈਂ ਤੁਹਾਨੂੰ ਫਿਰ ਕਹਿ ਦਿਆਂ, ਜਿਹੜੇ ਪਸ਼ੂ ਨੂੰ ਇਹ ਇੰਜੈਕਸ਼ਨ ਲਾਉਣਾ ਹੈ, ਉਹਦਾ ਦੁੱਧ ਤੁਸੀਂ ਇੱਕ ਹਫ਼ਤਾ ਚੰਗੀ ਤਰ੍ਹਾਂ ਬੋਇਲ ਕਰਕੇ ਪੀਣਾ, ਕੱਚਾ ਨਹੀਂ ਪੀਣਾ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਆ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat dairy farm doctor Sukhchain Singh subscribe ਕਰ ਲਓ। ਸੋ ਸਾਰੇ ਹੀ ਦੋਸਤਾਂ ਦਾ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.